ਪਿਆਰੇ ਬੱਚਿਓ, ਅੱਜ ਅਸੀਂ ਅਭਿਆਸ ਤਿੰਨ ਪੁਆਇੰਟ ਦੋ ਦਾ ਪੰਜਵਾਂ ਸਵਾਲ ਮਹੱਤਵ ਸਮਾਵਰਤਕ ਅਭਾਜ ਗੁਣਨਖੰਡ ਵਿਧੀ ਰਾਹੀਂ ਕਰਨ ਜਾ ਰਹੇ ਹਾਂ। ਮਹੱਤਵ ਸਮਾਵਰਤਕ ਅਭਾਜ ਗੁਣਨਖੰਡ ਵਿਧੀ ਰਾਹੀਂ, ਯਾਨੀ ਕਿ highest common factor with prime factorization method। ਸਾਡੇ ਪਾਸ ਪਹਿਲਾ ਸਵਾਲ ਹੈ ਬਿਆਲੀ ਤੇ ਚੁਰਾਸੀ। ਬਿਆਲੀ ਤੇ ਚੁਰਾਸੀ ਦਾ ਅਸੀਂ H C F ਕੱਢਣਾ ਹੈ ਪ੍ਰਾਈਮ ਫੈਕਟਰਾਈਜੇਸ਼ਨ ਮੈਥਡ ਦੇ ਥਰੂ। ਪਹਿਲਾਂ ਅਸੀਂ ਬਿਆਲੀ ਦੇ, ਫਿਰ ਅਸੀਂ ਚੁਰਾਸੀ ਦੇ ਅਸੀਂ ਫੈਕਟਰ ਕੱਢਾਂਗੇ ਤੇ ਫਿਰ ਉਹਨਾਂ ਦੇ ਸਾਂਝੇ ਜਿਹੜੇ ਕਾਮਨ ਫੈਕਟਰ ਨੇ ਉਹ ਕੱਢਾਂਗੇ, ਫਿਰ ਉਹਨਾਂ ਨੂੰ ਮਲਟੀਪਲਾਈ ਕਰਾਂਗੇ। ਸ਼ੁਰੂ ਕਰਦੇ ਹਾਂ ਪਹਿਲਾ ਸਵਾਲ। ਪਹਿਲਾਂ ਅਸੀਂ ਬਿਆਲੀ ਦੇ ਸਾਰੇ ਫੈਕਟਰਸ ਕੱਢਾਂਗੇ, ਪ੍ਰਾਈਮ ਫੈਕਟਰਸ, ਕਿਉਂਕਿ ਸਾਨੂੰ ਅਭਾਜ ਗੁਣਨਖੰਡ ਵਿਧੀ ਰਾਹੀਂ ਇਹ ਸਵਾਲ ਹੱਲ ਕਰਨ ਲਈ ਕਿਹਾ ਗਿਆ ਹੈ। ਅਭਾਜ ਗੁਣਨਖੰਡ ਮੀਨਸ ਪ੍ਰਾਈਮ ਫੈਕਟਰਾਈਜੇਸ਼ਨ। ਤਾਂ ਪ੍ਰਾਈਮ ਫੈਕਟਰ ਸਭ ਤੋਂ ਛੋਟਾ ਫੈਕਟਰ ਕਿਹੜਾ ਹੁੰਦਾ ਹੈ? ਦੋ। ਪ੍ਰਾਈਮ ਫੈਕਟਰਸ ਹੁੰਦੇ ਕੀ ਨੇ? ਜਿਵੇਂ ਕਿ ਦੋ ਹੈ, ਸਿਰਫ ਦੋ ਦੇ ਪਹਾੜੇ ਵਿੱਚ ਆਉਂਦਾ ਹੈ ਜਾਂ ਫਿਰ ਇੱਕ ਦੇ ਪਹਾੜੇ ਵਿੱਚ ਆਉਂਦਾ ਹੈ। ਪ੍ਰਾਈਮ ਫੈਕਟਰ ਹਮੇਸ਼ਾ ਦੋ ਦੇ ਦੋ ਹੀ ਫੈਕਟਰ ਹੋਣਗੇ ਹਮੇਸ਼ਾ। ਜਿਵੇਂ ਤਿੰਨ, ਤਿੰਨ ਦੇ ਪਹਾੜੇ ਵਿੱਚ ਆਉਂਦਾ ਤੇ ਇੱਕ ਦੇ ਪਹਾੜੇ 'ਚ ਆਉਂਦਾ ਹੈ, ਤਿੰਨ ਕਿਸੇ ਹੋਰ ਪਹਾੜੇ 'ਚ ਨਹੀਂ ਆਉਂਦਾ। ਇਸ ਤਰ੍ਹਾਂ ਪੰਜ, ਪੰਜ ਦੇ ਪਹਾੜੇ 'ਚ ਆਏਗਾ, ਹੋਰ ਕਿਸੇ ਪਹਾੜੇ 'ਚ ਨਹੀਂ ਆਏਗਾ, ਪੰਜ ਤੇ ਇੱਕ ਦੇ 'ਚ। ਤਾਂ ਅਸੀਂ ਜਿਹੜਾ ਸਭ ਤੋਂ ਛੋਟਾ ਪ੍ਰਾਈਮ ਫੈਕਟਰ ਹੈ ਉਸ ਤੋਂ ਸ਼ੁਰੂ ਕਰਾਂਗੇ, ਜਿਵੇਂ ਕਿ ਦੋ। ਤਾਂ ਬਿਆਲੀ ਨੂੰ ਅਸੀਂ ਜਦੋਂ ਦੋ ਨਾਲ ਭਾਗ ਕਰਦੇ ਹਾਂ ਤਾਂ ਕਿੰਨਾ ਆਉਂਦਾ ਹੈ? ਇੱਕੀ। ਹੁਣ ਇੱਕੀ ਨੂੰ ਅਸੀਂ ਦੋ ਨਾਲ ਡਿਵਾਈਡ ਨਹੀਂ ਕਰ ਸਕਦੇ ਕਿਉਂਕਿ ਦੋ ਨਾਲ ਡਿਵਾਈਡ ਨਹੀਂ ਹੁੰਦਾ। ਤਾਂ ਦੋ ਤੋਂ ਵੱਡਾ ਜਿਹੜਾ ਫੈਕਟਰ ਕਿਹੜਾ ਹੈਗਾ? ਤਿੰਨ। ਦੋ ਤੋਂ ਬਾਅਦ ਜਿਹੜਾ ਪ੍ਰਾਈਮ ਫੈਕਟਰ ਆਉਂਦਾ ਹੈ ਤਿੰਨ, ਤਿੰਨ ਸੱਤ ਇੱਕੀ। ਹੁਣ ਜਿਹੜਾ ਸੱਤ ਹੈ ਉਸ ਸੱਤ ਨਾਲ ਹੀ ਡਿਵਾਈਡ ਹੋਏਗਾ, ਸੱਤ ਏਕਮ ਸੱਤ। ਯਾਨੀ ਕਿ ਹੁਣ ਸਾਡੇ ਪਾਸ ਬਿਆਲੀ ਦੇ ਜਿਹੜੇ ਪ੍ਰਾਈਮ ਫੈਕਟਰਸ ਆਏ ਨੇ ਦੋ, ਤਿੰਨ, ਸੱਤ। ਤੇ ਇਸੇ ਤਰ੍ਹਾਂ ਹੁਣ ਚੁਰਾਸੀ ਦੇ ਕੱਢਦੇ ਹਾਂ। ਦੋ ਤੋਂ ਸ਼ੁਰੂ ਕਰਾਂਗੇ, ਸਭ ਤੋਂ ਛੋਟਾ ਪ੍ਰਾਈਮ ਫੈਕਟਰ ਦੋ ਤੋਂ, ਦੋ ਦੂਨੀ ਦੋ ਚੌਕੇ ਅੱਠ, ਦੋ ਦੂਨੀ ਚਾਰ। ਚੁਰਾਸੀ ਨੂੰ ਜੇ ਦੋ ਨਾਲ ਭਾਗ ਕਰਦੇ ਹਾਂ ਤਾਂ ਸਾਡੇ ਪਾਸ ਆਨਸਰ ਆਉਂਦਾ ਬਿਆਲੀ। ਬਿਆਲੀ ਨੂੰ ਫਿਰ ਦੋ ਨਾਲ ਭਾਗ ਕਰਾਂਗੇ ਤਾਂ ਆ ਗਿਆ ਇੱਕੀ। ਇੱਕੀ ਨੂੰ ਅਸੀਂ ਤਿੰਨ ਨਾਲ ਕਰਾਂਗੇ, ਤਿੰਨ ਸੱਤ ਇੱਕੀ, ਫਿਰ ਸੱਤ ਨਾਲ, ਸੱਤ ਏਕਮ ਸੱਤ। ਇਹ ਉਦੋਂ ਤੱਕ ਕਰਦੇ ਜਾਣਾ ਹੈ ਜਦ ਤੱਕ ਸਾਡੇ ਪਾਸ ਲਾਸਟ ਵਿੱਚ ਇੱਕ ਨਹੀਂ ਆ ਜਾਂਦਾ। ਹੁਣ ਇਹ ਸਾਰੇ ਬਿਆਲੀ ਦੇ ਫੈਕਟਰਸ ਨੇ, ਗੁਣਨਖੰਡ ਨੇ, ਤੇ ਇਹ ਚੁਰਾਸੀ ਦੇ ਨੇ। ਇਹਨਾਂ ਨੂੰ ਲਿਖਾਂਗੇ ਬਿਆਲੀ ਦੇ ਅਭਾਜ ਗੁਣਨਖੰਡ।
ਦੋ ਗੁਣਾ ਤਿੰਨ ਗੁਣਾ ਸੱਤ। ਹੁਣ ਚੁਰਾਸੀ ਦੇ ਲਿਖ ਲਓ, ਚੁਰਾਸੀ ਦੇ ਅਭਾਜ ਗੁਣਨਖੰਡ। ਦੋ ਗੁਣਾ ਦੋ ਗੁਣਾ ਤਿੰਨ ਗੁਣਾ ਸੱਤ ਇੱਥੇ ਲਿਖ ਲਿੱਤਾ। ਹੁਣ ਇਹਨਾਂ ਵਿੱਚ ਜਿਹੜੇ ਸਾਂਝੇ ਗੁਣਨਖੰਡ ਨੇ, ਉਹਨਾਂ ਨੂੰ ਲਿਖ ਲਾਂਗੇ। ਦੋ ਦੋ ਸਾਂਝਾ, ਇਸ ਤੋਂ ਬਾਅਦ ਤਿੰਨ ਤਿੰਨ ਸਾਂਝਾ, ਸੱਤ ਸੱਤ ਸਾਂਝਾ। ਤਾਂ ਇਸ ਦਾ ਮਹੱਤਵ ਸਮਾਵਰਤਕ ਕੀ ਹੋਇਆ? ਸਾਂਝੇ ਗੁਣਕ ਲਿਖ ਲਓ, ਦੋ ਗੁਣਾ ਤਿੰਨ ਗੁਣਾ ਸੱਤ, ਇਹ ਸਾਂਝੇ ਨੇ। ਤਾਂ ਮਹੱਤਵ ਸਮਾਵਰਤਕ ਸਾਡਾ ਕੀ ਹੋਇਆ? ਇਹਨਾਂ ਨੂੰ ਆਪਸ ਵਿੱਚ ਮਲਟੀਪਲਾਈ ਕਰੋ, ਦੋ ਤੇ ਛੇ, ਛੇ ਨੂੰ ਫਿਰ ਸੱਤ ਨਾਲ, ਛੇ ਸੱਤ ਬਿਆਲੀ। ਤਾਂ ਮਹੱਤਵ ਸਮਾਵਰਤਕ ਇਸ ਦਾ ਹੋਇਆ ਬਿਆਲੀ। ਇਹ ਸਾਡਾ ਉੱਤਰ ਹੈ। ਤੁਸੀਂ ਦੇਖੋ, ਜਿਹੜਾ ਬਿਆਲੀ highestcommonfactor ਆ ਰਿਹਾ ਹੈ, ਇਹ ਦੋਨਾਂ ਨੂੰ ਡਿਵਾਈਡ ਕਰਦਾ ਹੈ, ਬਿਆਲੀ ਏਕਮ ਬਿਆਲੀ, ਬਿਆਲੀ ਦੁਨਾ ਚੁਰਾਸੀ। ਤਾਂ ਇਹ highestcommonfactor ਹੈ ਸਾਡਾ। ਤਾਂ ਹੁਣ ਇੱਕ ਸਵਾਲ ਹੋਰ ਲੈਂਦੇ ਹਾਂ। ਪੰਤਾਲੀ, ਨੱਬੇ, ਇੱਕ ਸੌ ਪੰਜ। ਪੰਤਾਲੀ, ਨੱਬੇ, ਇੱਕ ਸੌ ਪੰਜ ਦੇ ਫੈਕਟਰਸ ਕੱਢਾਂਗੇ। ਪਹਿਲਾਂ ਪੰਤਾਲੀ ਦੇ ਕੱਢਦੇ ਹਾਂ। ਸਭ ਤੋਂ ਛੋਟਾ ਪ੍ਰਾਈਮ ਫੈਕਟਰ ਦੋ ਹੈ। ਦੋ ਨਾਲ ਜੇ ਅਸੀਂ ਡਿਵਾਈਡ ਕਰਾਂਗੇ ਪੰਤਾਲੀ ਨਹੀਂ ਹੋਏਗਾ, ਕਿਉਂਕਿ ਲਾਸਟ 'ਚ ਪੰਜ ਹੈ। ਤਾਂ ਫਿਰ ਅਸੀਂ ਤਿੰਨ ਨਾਲ ਕਰਾਂਗੇ। ਤਿੰਨ ਨਾਲ ਕਰਕੇ ਇੱਥੇ ਆਪਾਂ ਕਰਕੇ ਦੇਖ ਲੈਂਦੇ ਹਾਂ ਰਫਲੀ। ਤਿੰਨ ਏਕਮ ਤਿੰਨ, ਤਿੰਨ ਪੰਜ ਪੰਦਰਾਂ। ਪੰਤਾਲੀ ਨੂੰ ਜੇ ਤਿੰਨ ਨਾਲ ਭਾਗ ਕਰਦੇ ਹਾਂ, ਪੰਦਰਾਂ। ਹੁਣ ਸਾਨੂੰ ਪਤਾ ਹੀ ਹੈ, ਪੰਦਰਾਂ ਤਿੰਨ ਦੇ ਪਹਾੜੇ 'ਚ ਹੀ ਆਉਂਦਾ, ਤਿੰਨ ਪੰਜ ਪੰਦਰਾਂ, ਪੰਜ ਪੰਜ ਦੇ ਪਹਾੜੇ 'ਚ ਆਏਗਾ, ਪੰਜ ਏਕਮ ਪੰਜ। ਤਾਂ ਇਹ ਪੰਤਾਲੀ ਦੇ ਸਾਰੇ ਪ੍ਰਾਈਮ ਫੈਕਟਰਸ ਨਿਕਲੇ। ਹੁਣ ਨੱਬੇ ਦੇ ਕੱਢਦੇ ਹਾਂ। ਜ਼ੀਰੋ ਹੋਇਆ ਪਿੱਛੇ, ਇਸ ਦਾ ਮਤਲਬ ਦੋ ਤੇ ਜਾ ਸਕਦਾ ਹੈ। ਰਫ ਵਰਕ ਚ ਆਪਾਂ ਕਰਕੇ ਦੇਖ ਲੈਂਦੇ ਹਾਂ। ਦੋ ਚੌਕੇ ਅੱਠ, ਦੋ ਪੰਜ ਦਸ, ਪੰਤਾਲੀ ਆ ਗਿਆ। ਯਾਨੀ ਕਿ ਜੇ ਨੱਬੇ ਨੂੰ ਦੋ ਨਾਲ ਭਾਗ ਕਰਦੇ ਹਾਂ ਤਾਂ ਆ ਗਿਆ ਪੰਤਾਲੀ। ਹੁਣ ਪੰਤਾਲੀ ਦੋ ਤੇ ਡਿਵਾਈਡ ਨਹੀਂ ਹੋ ਸਕਦਾ, ਤਿੰਨ ਲਵਾਂਗੇ। ਦੂਸਰਾ ਜਿਹੜਾ ਫੈਕਟਰ ਹੈ ਆਪਣੇ ਪਾਸ ਪ੍ਰਾਈਮ ਫੈਕਟਰ, ਤਿੰਨ ਏਕਮ ਤਿੰਨ, ਤਿੰਨ ਪੰਜ ਪੰਦਰਾਂ। ਹੁਣ ਇਹ ਕਰਕੇ ਹਟੇ ਆਪਾਂ।
ਫਿਰ ਤਿੰਨ ਨਾਲ, ਤਿੰਨ ਪੰਜ ਪੰਦਰਾਂ, ਫਿਰ ਪੰਜ ਨਾਲ, ਪੰਜ ਏਕਮ ਪੰਜ। ਇੱਥੇ ਭਾਗ ਹੋ ਰਹੀ ਬੇਟਾ, ਪੰਦਰਾਂ ਨੂੰ ਤਿੰਨ ਨਾਲ, ਪੰਜ ਨੂੰ ਪੰਜ ਨਾਲ, ਤੇ ਆਨਸਰ ਨੀਚੇ ਆ ਰਿਹਾ। ਹੁਣ ਨੀਚੇ ਇੱਕ ਆ ਗਿਆ। ਹੁਣ ਇਹ ਸਾਰੇ ਕੀ ਹਨ? ਨੱਬੇ ਦੇ ਪ੍ਰਾਈਮ ਫੈਕਟਰਸ। ਹੁਣ ਇੱਕ ਸੌ ਪੰਜ ਦੇ ਪਿੱਛੇ ਪੰਜ ਹੈ, ਇਸ ਤਰ੍ਹਾਂ ਦੋ ਨਾਲ ਡਿਵਾਈਡ ਨਹੀਂ ਹੋਏਗਾ, ਤਿੰਨ ਨਾਲ ਕਰਾਂਗੇ। ਤਿੰਨ ਨਾਲ ਇੱਕ ਕਰਕੇ ਦੇਖਦੇ ਹਾਂ ਰਫ। ਤਿੰਨ ਤੀਏ ਨੌ, ਦਸ ਨੌ ਗਿਆ ਇੱਕ, ਪੰਜ, ਤਿੰਨ ਪੰਜ ਪੰਦਰਾਂ, ਪੈਂਤੀ। ਹੁਣ ਪੈਂਤੀ ਜਿਹੜਾ ਹੈ ਤਿੰਨ ਦੇ ਪਹਾੜੇ 'ਚ ਨਹੀਂ ਆਂਦਾ। ਜੋੜ ਕਰਕੇ ਦੇਖ ਲਈਏ, ਪੰਜ ਤੇ ਤਿੰਨ ਅੱਠ, ਅੱਠ ਜਿਹੜਾ ਤਿੰਨ ਦੇ ਪਹਾੜੇ 'ਚ ਨਹੀਂ ਆਂਦਾ। ਇਹ ਹੁਣ ਆਪਾਂ ਚਾਰ ਦੇ ਵਿੱਚ ਨਹੀਂ ਆਂਦਾ, ਇਸ ਦਾ ਪੰਜ ਤੇ ਜਾਏਗਾ, ਕਿਉਂਕਿ ਚਾਰ ਤਾਂ ਪ੍ਰਾਈਮ ਫੈਕਟਰ ਹੈ ਹੀ ਨਹੀਂ। ਤਿੰਨ ਤੋਂ ਬਾਅਦ ਪੰਜ, ਪੰਜ ਸੱਤੇ ਪੈਂਤੀ, ਫਿਰ ਸੱਤ ਇੱਕ ਸੱਤ। ਇੱਕ ਸੌ ਪੰਜ ਦੇ ਫੈਕਟਰਸ ਨੇ, ਇਹਨਾਂ ਨੂੰ ਲਿਖ ਲਾਂਗੇ। ਪੰਤਾਲੀ ਦੇ ਅਭਾਜ ਗੁਣਨਖੰਡ ਯਾਨੀ ਕਿ ਪ੍ਰਾਈਮ ਫੈਕਟਰਸ ਕਿਹੜੇ ਕਿਹੜੇ ਨੇ? ਤਿੰਨ ਗੁਣਾ ਤਿੰਨ ਗੁਣਾ ਪੰਜ। ਨੱਬੇ ਦੇ ਅਭਾਜ ਗੁਣਨਖੰਡ ਦੋ ਗੁਣਾ ਤਿੰਨ ਗੁਣਾ ਤਿੰਨ ਗੁਣਾ ਪੰਜ। ਹੁਣ ਇੱਕ ਸੌ ਪੰਜ ਦੇ ਅਭਾਜ ਗੁਣਨਖੰਡ, ਕਿਉਂਕਿ ਆਪਣੇ ਪਾਸ ਹੁਣ ਤਿੰਨ ਸੰਖਿਆਵਾਂ ਨੇ, ਤਾਂ ਜਿਹੜੇ ਸਾਂਝੇ ਗੁਣਨਖੰਡ ਹੋਣਗੇ ਉਹ ਤਿੰਨੋਂ ਹੀ ਸੰਖਿਆਵਾਂ ਵਿੱਚ ਹੋਣੇ ਜ਼ਰੂਰੀ ਨੇ। ਜੇ ਹੁਣ ਆਪਾਂ ਲਿੱਤਾ ਤਿੰਨ, ਤਿੰਨ ਇਸ 'ਚ ਵੀ ਹੈ, ਇਸ 'ਚ ਵੀ ਹੈ, ਇਸ 'ਚ ਵੀ ਹੈ, ਤਾਂ ਸਾਡੇ ਕੋਲ ਇੱਕ ਸਾਂਝਾ ਗੁਣਨਖੰਡ ਨਿਕਲਿਆ ਹੈ ਤਿੰਨ। ਹੁਣ ਦੂਸਰਾ ਤਿੰਨ ਦੇਖਦੇ ਹਾਂ, ਤਿੰਨ ਤਿੰਨ, ਲੇਕਿਨ ਹੁਣ ਇੱਥੇ ਤਿੰਨ ਨਹੀਂ ਹੈ। ਹੁਣ ਇਸ ਤੋਂ ਬਾਅਦ ਦੇਖੀਏ ਪੰਜ ਪੰਜ ਪੰਜ, ਯਾਨੀ ਕਿ ਆਪਣੇ ਪਾਸ ਦੋ ਸਾਂਝੇ ਗੁਣਨਖੰਡ ਆਏ ਨੇ, ਤਿੰਨ ਤਿੰਨ ਤਿੰਨ, ਪੰਜ ਪੰਜ ਪੰਜ। ਤਾਂ ਸਾਂਝੇ ਗੁਣਨਖੰਡ ਲਿਖਦੇ ਹਾਂ ਤਿੰਨ ਗੁਣਾ ਪੰਜ। ਤੇ ਸਾਡਾ ਮਹੱਤਵ ਸਮਾਵਰਤਕ ਯਾਨੀ ਕਿ highestcommonfactor is fifteen, ਪੰਦਰਾਂ। ਇਹ ਆਪਣਾ ਆਨਸਰ ਹੋਇਆ, ਉੱਤਰ ਹੈ ਆਪਣਾ। ਹੁਣ ਤੁਸੀਂ ਦੇਖੋ ਪੰਦਰਾਂ ਇਹਨਾਂ ਤਿੰਨੋਂ ਸੰਖਿਆਵਾਂ ਨੂੰ ਡਿਵਾਈਡ ਕਰ ਰਿਹਾ। ਪੰਦਰਾਂ ਤੀਆ ਪੰਤਾਲੀ, ਪੰਦਰਾਂ ਚੌਕੇ ਨੱਬੇ, ਪੰਦਰਾਂ ਸਾਤੇ ਇੱਕ ਸੌ ਪੰਜ।
ਤਾਂ ਇਹ ਹੋ ਗਿਆ ਆਪਣਾ highestcommonfactor. ਜਦੋਂ ਦੋ ਜਾਂ ਦੋ ਤਿੰਨ ਸੰਖਿਆਵਾਂ ਦਿੱਤੀਆਂ ਗਈਆਂ ਹਨ, ਦੋ, ਤਿੰਨ, ਚਾਰ, ਜਿੰਨੀਆਂ ਵੀ ਸੰਖਿਆਵਾਂ ਦਿੱਤੀਆਂ ਗਈਆਂ ਹੋਣ, ਉਹਨਾਂ ਦਾ ਜਦੋਂ highestcommonfactor ਕੱਢਣਾ ਹੁੰਦਾ ਹੈ ਤਾਂ ਅਸੀਂ ਅਭਾਜ ਗੁਣਨਖੰਡ ਵਿਧੀ ਇਹ ਇੱਕ ਆਪਣੇ ਪਾਸ ਹੈ ਜਿਸ ਨਾਲ ਅਸੀਂ ਕੱਢ ਸਕਦੇ ਹਾਂ। ਮੈਨੂੰ ਆ ਉਮੀਦ ਹੈ ਕਿ ਤੁਸੀਂ ਇਹਨਾਂ ਦੋਨੋਂ ਸਵਾਲਾਂ ਨੂੰ ਚੰਗੀ ਤਰ੍ਹਾਂ ਸਮਝਿਆ ਹੋਵੇਗਾ ਤੇ ਜਿਹੜੇ ਬਾਕੀ ਦੇ ਸਵਾਲ ਤੁਸੀਂ ਆਪਣੇ ਆਪ ਕਰੋਗੇ। Thank you.